ਚਲੋ ਠੀਕ ਆ ਭਾਜੀ।
ਓਕੇ ਭਾਜੀ,
ਓਕੇ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਸਾਡੇ ਕੋਲ ਆਇਆ, ਸਾਡੇ ਕੋਲ ਆਇਆ ਪਾ ਦਾਦੀ ਨਹੀਂ ਆ।
ਤੇ ਬਾਏ ਹਰਗੁਣ, ਬਾਏ।
ਬਾਏ ਕਰਦੇ Sandeep ਹੋਣਾਂ ਨੂੰ, ਜਾਣ ਦੇ, ਸਾਡੇ ਕੋਲ ਰਹਿ ਪਾ।
ਚੱਲ ਠੀਕ ਹੈ, ਤੂੰ ਰਹਿ, ਠੀਕ ਆ।
ਹੈਂ, ਰਹਿ ਪਾ, ਬਾਏ ਕਰ ਦੇ। ਬਾਏ ਕਰ ਦੇ। ਨਹੀਂ, ਨਹੀਂ, ਕਾਹਲੀ ਪੈ ਗਈ ਓਏ।
ਮੈਂ ਚੱਲਿਆ।
ਓਏ।
ਚਲੋ।
Bye bye bye.
ਚੱਲ ਬਾਏ ਕਰ ਦੇ ਮਾਮੀ।
ਬਾਏ। ਹੈਂ?
ਚਲੋ ਠੀਕ ਹੈ ਭਾਜੀ, ਹੈਂ।
ਠੀਕ ਆ, ਪਹੁੰਚ ਕੇ ਫਿਰ ਫੋਨ ਕਰਦੇ ਹਾਂ।
ਓਕੇ ਸਾਹਿਬ ਜੀ, ਓਕੇ। ਓਕੇ, ਓਕੇ ਸਾਹਿਬ ਜੀ।
ਧਿਆਨ ਨਾਲ ਜਾਇਓ।
ਠੀਕ ਆ ਜੀ।
ਅਮਾਨ ਨਾਲ।
ਡੈਡੀ ਹੋਣੀ ਘਰੇ ਹੈ ਨਹੀਂ ਆ, ਉਹ ਗਏ ਹੋਏ ਆ ਪਲਾਟ ਦੇ ਵਿੱਚ ਤੇ ਅਸੀਂ ਹੁਣ ਇੱਥੇ ਰੁਕੇ ਹੋਏ, ਫੋਨ ਕੀਤਾ, ਬਸ ਆਉਣ ਲੱਗੇ ਆ। 5:30 ਵਜੇ ਨੇ ਮਿਸਤਰੀ ਨੇ ਛੁੱਟੀ ਕੀਤੀ ਸੀਗੀ ਤੇ ਉਹ ਕਹਿੰਦੇ ਵੀ ਵੱਧ ਤੋਂ ਵੱਧ 10-15 ਮਿੰਟ ਹੋਰ ਸਮਾਨ ਸਮੂਨ ਡਏ ਸਾਂਭਣ ਮਿਸਤਰੀ ਉਦੋਂ। ਗੇਟੋਂ ਬਾਹਰ ਬੈਠੇ ਆ। ਕੀ ਕਰਨਾ ਫਿਰ ਹੁਣ? ਮੰਮੀ ਹੋਣੀ ਸਿਮਰ ਡਾਕਟਰ ਕੋਲ? ਅੱਛਾ, ਅੱਛਾ। ਪਹੁੰਚ ਗਏ ਆਪਾਂ ਘਰੇ ਤੇ ਡੈਡੀ ਚਾਬੀ ਦੇਣ ਵਾਸਤੇ ਜਲਦੀ ਆ ਗਏ ਤੇ ਮੰਮੀ ਅਜੇ ਸਿਮਰ ਡਾਕਟਰ ਨੇ ਦਵਾਈ ਲੈਣ ਵਾਸਤੇ ਉੱਥੇ ਡੈਡੀ ਉਤਾਰ ਆਏ ਸੀ ਮੰਮੀ ਹੁਣਾਂ, ਕਿਉਂਕਿ ਡਾਕਟਰ ਸਾਹਿਬ ਘਰੇ ਹੈ ਨਹੀਂ ਸੀ ਤੇ ਮੰਮੀ ਵੇਟ ਕਰਦੇ ਹੋਣੇ ਤੇ ਹੁਣ ਹਰਗੁਣ ਨੂੰ ਡੈਡੀ ਨਾਲ ਹੀ ਬਹਾਲ ਕੇ ਲੈ ਗਏ ਤੇ ਹੁਣ ਵਾਪਸ ਆਉਣ। ਕੀ ਆ? ਹਾਂ, ਚਲ ਗਈ ਆ ਤੇ ਆ ਗਈ ਹੁਣ। ਮੰਮੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਜੀ? ਮੈਂ ਅੱਗੇ ਆਖਣਾ, ਮੈਂ ਕਿਹਾ ਮੰਮੀ ਨੂੰ ਭੁਲੇਖਾ ਹੋਇਆ ਵੀ ਇਹਨਾਂ ਲੇਟ ਹੀ ਆਉਣਾ, ਚੱਲ ਮੈਂ ਪਲਾਟ ਚੱਲ ਜਾਂਦੀ। ਉਹ ਗੱਲ ਆਈ, ਮੈਂ ਤੇ Sandeep ਗੱਲਾਂ ਹੀ ਕਰਦੇ, ਡੈਡੀ ਜੀ ਜੇ ਆਉਣ ਡੇ ਸੀ, ਤੇ ਉਹ ਗੱਲ ਹੋਈ ਸੀ ਸੱਚੀ ਪਲਾਟ 'ਚ। ਆਹ ਇਹ ਵੀ ਗੱਲ ਸਹੀ ਆ। ਚੱਲ ਇੰਨਾ ਹੀ ਵੀ ਉਹ ਪਾਰਸਲ ਜਿਹਾ ਆਇਆ ਸੀ।
ਕਿੱਥੇ ਗਈ? ਕਿੱਥੇ ਗਈ? ਕਿੱਥੇ? ਕਿੱਥੇ ਫਿਰ ਕੇ ਆਂਦੇ? ਹਾਂ।
ਉਹ ਆਂਹਦਾ ਟੂਬ ਦੀ ਰੀਤ ਲਾਓ ਆ, ਪਤਾ ਨੀ ਕੀ ਇਹਦੇ ਆਹ ਵੀ ਗੋਲ ਜਿਹਾ ਹੋਇਆ। ਇੱਥੇ ਦੱਸ, ਦੱਸ ਕੀ ਹੋਇਆ ਵਾ? ਇੱਥੇ ਡਾਕਟਰ ਨੂੰ ਵਿਖਾਇਆ, ਆਂਹਦਾ ਟੂਬ ਜਿਹੜੀ ਤੁਹਾਨੂੰ ਦਿੱਤੀ ਉਹ ਲਾਓ।
ਬਾਂਹ ਤੇ ਕੋਈ ਉਦਾਂ ਹੋ ਗਿਆ, ਲੈ ਉਹ ਤਾਂ ਨਹੀਂ ਹੋਈ, ਦੱਦਰ ਜੀ ਤਾਂ ਨਹੀਂ ਕਿਤੇ ਹੋ ਗਈ?
ਉਹੀ ਹੈ ਗੋਲ ਜੀ ਲੱਗਦੀ।
ਹਾਂ, ਦੱਦਰ ਜੀ ਹੋਈ ਨਾ।
ਇਹ ਕਿੱਥੋਂ ਹੋ ਗਈ?
ਹਾਂ, ਵੇਖ ਲਾ।
ਕੀ?
ਹਫ਼ਤੇ ਜੇ ਮੈਂ ਕੀ ਕਹਿਣ ਡਿਆ ਰਾਹ 'ਚ?
ਕੀ ਕਿਹਾ?
ਉਹ ਗੱਲ ਕੀਤੀ ਮੈਂ।
ਕੀ ਕੀਤੀ ਗੱਲ?
ਰਾਹ 'ਚ ਮੈਂ ਕੀ ਕਿਹਾ?
ਕੀ ਰਾਹ 'ਚ?
ਅੱਖ 'ਚ ਨਾ ਮਾਰ।
ਵੇਖ ਲਾ।
ਕਿ ਮੋਬਾਈਲ ਸੁੱਟ ਆਈ ਉੱਥੇ?
ਨਹੀਂ, ਮੋਬਾਈਲ ਤਾਂ ਤੈਨੂੰ ਪਤਾ ਸੀ ਇਹਨਾਂ ਨੇ ਫੜਿਆ ਵਾ ਉੱਥੇ ਕਾਊਂਟਰ ਤੋਂ।
ਕਿ ਦਵਾਈ ਰਹਿ ਗਈ?
ਦਵਾਈ ਵੀ ਨਹੀਂ ਰਹੀ ਹੈਗੀ।
ਲੈ ਤੇ ਫੇਰ ਕਿਹੜੀ ਗੱਲ ਕਰਦੀਆਂ ਨੇ?
ਨਹੀਂ ਸਮਝੇ?
ਮੈਨੂੰ ਤਾਂ ਕੋਈ ਸਮਝ ਨਹੀਂ ਲੱਗੀ।
ਮਤਲਬ ਯਾਰ ਸਮਝ ਨਹੀਂ ਲੱਗਣ ਦੀ ਗੱਲ ਦੀ, ਕੀ ਮਤਲਬ ਲੜਦੀ ਕੀ?
ਮੈਂ ਕਿਹਾ Sandeep ਦਾ ਸੂਟ ਕਿੰਨਾ ਟੋਰੀ ਤੇ ਅੰਕਲ ਦੀ ਮੋਟੀ ਦਿਮਾਗ ਦੀ, ਇਹਨੂੰ ਪਤਾ ਗੱਲ ਤਾਂ ਨਹੀਂ ਪਤਾ ਲੱਗਦਾ।
ਆਹੋ। ਆਹੋ, ਉਹ ਪਤਾ ਕੀ ਆ, ਸੂਟ ਤੇ ਅਗਲਾ ਹੀ ਆਉਂਦਾ।
ਉਹ ਵੇਖ ਲਓ, ਉਹਨੂੰ ਲੈ ਗਈ ਆ ਵਿਚਾਰੀ ਨੂੰ ਬਾਹਰ ਨੂੰ। ਬਸ ਆ ਕੁਛ ਤੇ ਲੱਭਦੀ ਆ, ਉਹ ਗਿੱਧਾ ਪੈਣ ਡਿਆ, ਉਹ ਜਾਂਦੀ ਆ। ਤੂੰ ਨਾ ਵਿਚਾਰੇ ਉਹਨੂੰ ਟਿਕਣ ਦੇਈਂ ਵਿਚਾਰੀ ਨੂੰ। ਬਸ ਆਹ ਚੀਜ਼ਾਂ ਲੱਭਦੀ ਉੱਥੇ ਵੀ। Bye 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 bye. ਇੱਧਰ ਬਣੇ ਹੋਏ ਆ ਗੁੜ ਵਾਲੇ ਚੌਲ ਤੇ ਮੈਂ ਬਣਾਉ ਵੇਸਣ ਵਾਲਾ ਕੜਾਹ। ਸਿਹਤ ਲਈ ਚੰਗਾ ਹੁੰਦਾ, ਜਿਹਦਾ ਗਲਾ ਖਰਾਬ, ਜ਼ੁਕਾਮ ਹੈ ਜਿਹਨੂੰ, ਵੇਸਣ ਦਾ ਕੜਾਹ ਬੈਸਟ ਹੁੰਦਾ ਕਹਿੰਦੇ। ਲੈ ਵੀ ਹੁਣ ਸ਼ਾਹ ਹੋਣੀ ਆ ਗਏ ਆ। ਮੈਂ ਕਰਨ ਡਿਆ ਸੀ, ਅੱਜ ਘਿਓ ਥੋੜ੍ਹਾ ਜ਼ਿਆਦਾ ਪੈ ਗਿਆ ਹੁਣ ਮੇਰੇ ਕੋਲ। ਲਾਈ ਜਾ, ਲਾਈ ਜਾ। ਵੈਸੇ ਤਾਂ ਮੈਂ ਹੀ ਬਣਾਉਣ ਡਿਆ ਸੀ। ਆਹ ਚੰਗੀ ਤਰ੍ਹਾਂ ਲਾ ਦੇਣੇ ਤੈਨੂੰ ਸੰਡਿਆ Sandeep. ਹਾਂ ਲਾ ਦੇ, ਹਾਂ ਸਹੀ ਹੈ, ਬਸ ਠੀਕ ਆ। ਇੱਧਰ ਮੈਂ ਡਰਾਈ ਫਰੂਟ ਜਿਹੜਾ ਨਹੀਂ ਇਹਨੂੰ ਥੋੜ੍ਹਾ ਜਿਹਾ ਕਰ ਲਿਆ ਵਾ ਬਰੀਕ। ਇਹਨੂੰ ਕੀ ਕਹਿ ਦਿੰਦੇ ਆ ਵੀ ਉਹ ਯਾਰ, ਮਨਿੰਦਰ ਭਾਜੀ ਇੰਗਲਿਸ਼ ਵਿੱਚ ਕਹਿੰਦੇ ਹੁੰਦੇ ਸੀ ਚੌਪ, ਚੌਪ ਕਰ ਲਿਆ। ਵਾਹ, ਆਪਣੇ ਸਾਂਢੂ ਕੋ ਦੋ ਚਾਰ ਗੱਲਾਂ ਬਾਤਾਂ ਸਿੱਖੀਆਂ ਨੇ, ਚੌਪ ਕਰ ਲਿਆ ਆਪਾਂ।
ਵੇਸਣ ਦਾ ਕੜਾਹ ਤੇ ਇਹੀ ਬਣਾਉਂਦੇ ਹੁੰਦੇ ਨੇ।
ਮੈਂ ਵੀ ਕਿਹੜਾ ਕੋਰਸ ਕਰਕੇ ਆਇਆ, ਇੱਦਾਂ ਸਿੱਖਿਆ ਹੈ। ਮੰਮੀ ਬਣਾਉਂਦੇ ਹੁੰਦੇ ਸੀ ਉਹਦੇ ਕੋਲ, ਮੰਮੀ ਹੋਣਾ ਕੋਲ ਥੋੜ੍ਹਾ ਬਹੁਤ ਸਿੱਖਿਆ। ਮੰਮੀ ਫਿਰ ਜ਼ਿਆਦਾ ਵਧੀਆ ਬਣਾਉਂਦੇ।
ਹੂੰ।
ਖੰਡ Sandeep ਵੀ ਪਾਊ ਆਪਣੇ ਹਿਸਾਬ ਦੇ ਨਾਲ। ਪਾ ਦੇ, ਪਾ ਦੇ।
ਵਾਧੂ ਹੋਣੀ।
ਚੱਲ ਵੀ ਆਹ ਸਮੱਗਰੀ ਪਾ ਦਈਏ ਥੋੜ੍ਹੀ ਜਿਹੀ ਆਹ ਵਾਲੀ, ਚੱਲ ਵਾਧੂ। ਲਓ ਜੀ, ਇਵੇਂ ਦਾ ਬਣਿਆ ਆਪਣੇ ਕੋਲ। ਹੁਣ ਜਿੰਨੇ ਜੋਗੇ ਹੈਗੇ ਆਪਣੇ ਕੋਲ ਤਾਂ ਬਣ ਗਿਆ ਕੰਮ। ਓਕੇ। ਵੇਖ ਲਓ, ਕੜਾਹੀ ਦੇ ਨਾਲ ਨਹੀਂ ਜਿਹਾ ਲੱਗਦਾ, ਘਿਓ ਛੱਡ ਗਿਆ, ਪਰ ਓਨਾ ਜ਼ਿਆਦਾ ਨਹੀਂ। ਮੈਂ ਵੀ ਮੈਚ ਵੇਖਣਾ ਹੁਣ, ਇਵੇਂ ਦੀ ਗੱਲ ਕੁਛ ਬਣੀ ਹੈ। ਠੀਕ ਹੈ, ਖਵਾਉਂਦੇ ਹਾਂ ਹੁਣ ਫੈਮਿਲੀ ਨੂੰ। ਕਿੱਦਾਂ ਬਣੀ ਗੱਲ? ਸਵਾਦ ਆ ਨਾ? ਤੁਸੀਂ ਵੀ ਦੱਸੋ, ਬਣੀ ਗੱਲ ਕਿ ਨਹੀਂ? ਤੁਹਾਨੂੰ ਖਾ ਕੇ ਨੀਂਦ ਆ ਰਹੀ ਸੀ?
ਹਾਏ, ਨੀਂਦ ਆ ਗਈ ਪਹਿਲਾਂ ਮੈਨੂੰ।
ਨੀਂਦ ਆ ਗਈ? ਮੰਮੀ ਸੁੱਤੀ ਸੀ, ਮੰਮੀ ਨੂੰ ਨੀਂਦ ਆਈ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਰੇਸ਼ਮ ਵੀਰਵਾਲ ਦੀ ਪਾਰਟੀ, ਉਹਨਾਂ ਦੇ ਨਾ ਅੱਜ ਉਹਨਾਂ ਨੇ ਨਵਾਂ ਘਰ ਬਣਾ ਲਿਆ, ਲੈਂਟਰ ਪੈਣਾ ਹੈਗਾ। ਮੈਂ ਉੱਧਰ ਗਿਆ ਹੁਣੇ ਅਜੇ, ਉਹਦਾ ਮੈਨੂੰ ਸਵੇਰੇ ਫੋਨ ਆਇਆ ਹੈਗਾ ਤੇ ਫਿਰ ਮੈਂ ਉੱਧਰ ਚਲਾ ਗਿਆ। ਅੱਜ ਉਹਨਾਂ ਘਰੇ ਮੰਮੀ ਲੈਂਟਰ ਪੈਣ ਡਿਆ, ਰੇਸ਼ਮ ਉਹਨਾਂ ਦੇ ਘਰੇ ਉੱਧਰ ਨਵਾਂ ਘਰ ਨਹੀਂ ਸ਼ੁਰੂ ਕੀਤਾ ਪਹਿਲਾਂ, ਉੱਧਰ ਪੈਣ ਡਿਆ ਸੀ ਲੈਂਟਰ ਤੇ ਉੱਧਰ ਗਿਆ ਮੈਂ ਤੇ ਹੁਣੇ ਅਜੇ ਆਇਆ ਵਾਪਸ।
ਤੇ ਮਨਿੰਦਰ ਭਾਜੀ ਹੁਣੀ ਪਹੁੰਚ ਗਏ ਨੇ ਆਪਣਾ ਉੱਥੇ, ਕਿੱਥੇ ਭਲਾ, ਕਿੱਥੇ ਪਹੁੰਚ ਗਏ?
ਜਰਮਨ।
ਆ ਜਰਮਨ, ਜਰਮਨ ਪਹੁੰਚ ਗਏ। ਹੁਣ ਉਸ ਤੋਂ ਅੱਗੇ ਜਾਊਗਾ ਮੁੜ ਕੇ ਇੱਧਰ ਕੈਨੇਡਾ ਵਾਲੀ ਸਾਈਡ। ਕੈਨੇਡਾ ਜਾਣਾ, ਕੈਨੇਡਾ ਵਾਲੀ ਸਾਈਡ ਕਿ ਕੈਨੇਡਾ ਜਾਣਾ। ਹੁਣ ਮੈਨੂੰ ਦੀ ਨਾਲ ਮੈਂ ਗੱਲ ਕੀਤੀ, ਰੋਣ ਡੇ ਸੀ ਹੁਣ। ਤੇ ਅਸਲ 'ਚ ਜਦੋਂ ਜੀ ਬੰਦਾ ਬਾਹਰ ਕਿਤੇ ਜਾਂਦਾ ਨਾ, ਫਿਰ ਪਤਾ ਲੱਗਦਾ ਹੈ ਜੀ ਜੀ ਦਾ, ਫਿਰ ਪਤਾ ਲੱਗਦਾ ਜੀ ਮਤਲਬ ਲਾਗੇ ਆ ਨਾ। ਤੇ ਉਹਨੇ ਚਲੋ ਕਹਿੰਦਾ ਇੰਨੇ ਕਿਹੜਾ ਕਿਤੇ ਜਾਣਾ ਆ, ਉਦੋਂ ਬੰਦਾ ਇੱਕ ਦੂਜੇ ਨਾਲ ਲੜਦਾ ਘੁਲਦਾ ਰਹਿੰਦਾ ਹੈ। ਤੇ ਜਦੋਂ ਬੰਦਾ ਜੀ ਬਾਹਰ ਦੇ ਦੇਸ਼ ਜਾਂ ਕਿਤੇ ਦੂਰ ਚੱਲ ਜਾਂਦਾ ਨਾ, ਤੇ ਫਿਰ ਪਤਾ ਲੱਗਦਾ ਵੀ ਨਹੀਂ ਯਾਰ, ਉਹ ਬੰਦੇ ਦੀ ਕੀ ਅਹਿਮੀਅਤ ਸੀਗੀ, ਫਿਰ ਪਤਾ ਲੱਗਦਾ ਹੈ। ਤੇ ਹੁਣ ਡੇ ਰੋਣ ਡੇ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੇ ਤੁਹਾਡੇ ਲਈ ਗਿਆ ਹੈ ਨਾ ਕਮਾਉਣ। ਲੈ ਵੀ ਵਧਾਈਆਂ ਤੁਹਾਨੂੰ ਬਈ ਬਹੁਤ ਬਹੁਤ, Crore crore ਮੁਬਾਰਕਾਂ।
Thank you, thank you.
ਮੈਂ ਕਿਹਾ ਉਹ ਕਿਸੇ ਵੇਲੇ ਹੁੰਦਾ ਨਾ ਬੰਦਾ ਫੈਮਿਲੀ ਦੇ ਵਿੱਚ ਨਾ ਵਧਾਈ ਦਿੱਤੀ ਜਾਵੇ ਨਾ, ਫਿਰ ਵਲੌਗ ਵੇਖ ਲੈਣਗੇ ਤੇ ਆਖਣਾ ਸਾਰੀ ਫੈਮਿਲੀ ਨੂੰ ਵਧਾਈ ਦਿੱਤੀ। ਅੱਗੇ ਮੈਂ ਤੁਹਾਨੂੰ ਦੱਸਾਂ ਨਾ ਭਰਾ ਵੱਲ ਅੱਜ ਨਵੇਂ ਘਰ ਤੇ ਲੈਂਟਰ ਪਾਇਆ ਬਾਈ ਹੁਣਾਂ ਨੇ। ਤੇ ਮੈਂ ਕਿਹਾ ਵੀ ਮੈਂ ਅੱਗੇ ਦੱਸਣਾ ਆਪਣੇ ਸਬਸਕ੍ਰਾਈਬਰ ਨੂੰ ਸਾਰਿਆਂ ਨੂੰ, ਮੈਂ ਕਿਹਾ ਭਰਾ ਵੱਲ ਅੱਜ ਵਧਾਈ ਬਣਦੀ ਹੈ, ਪਾਰਟੀ ਬਣਦੀ ਹੈ, ਲੈਂਟਰ ਪੈ ਗਿਆ ਵਾ। ਆ ਜਾ, ਆ ਜਾ, ਆ ਜਾ, ਆ ਜਾ, ਇੱਧਰ ਆ ਮੇਰੀ ਧੀ, ਇੱਧਰ ਆ ਮੇਰਾ ਪੁੱਤ, ਆਏ ਨੀ ਮੇਰਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਰਾਜਾ ਆ ਗਿਆ ਸੀ, ਇਹ ਰਾਜਾ ਆ ਗਿਆ ਸੀ। ਰਾਜੇ ਨੇ ਅੱਜ ਪੈਂਟ ਵੀ ਕਿੰਨੀ ਸੋਹਣੀ ਪਾਈ। ਆਏ ਰਾਜੇ ਦੀ ਪੈਂਟ ਵੀ, ਆਏ ਨੀ ਮੇਰੇ ਪੁੱਤ ਦੀ। ਆਏ ਕੀ ਪੈਰ ਆ ਕੀ ਆ? ਆ ਪੈਰ, ਆ ਪੈਰ, ਪੈਰ। ਨੋਜੀ ਕਿੱਥੇ? ਨੋਜੀ ਹਾਈ। ਲਿਪਸ ਕਿੱਥੇ ਆ? ਹਾਈ। Sandeep ਨੂੰ ਹੁੰਦੀ ਹੈ ਘਬਰਾਹਟ ਤੇ ਚੱਲੇ ਆ ਦਵਾਈ ਲੈਣ ਵਾਸਤੇ, ਠੀਕ ਨਹੀਂ ਹੈਗੀ ਵੀ। ਨਾ ਹੋਇਆ ਉਹਨਾਂ ਦੇ ਜੇ ਡਾਕਟਰ ਨਾਲ ਮਿਲੇ, ਫਿਰ ਜੂਸ ਜਾਸ ਪੀ ਕੇ ਆ ਜਾਂਦੇ ਆ, ਉਹਨਾਂ ਸ਼ਾਇਦ ਫਰਕ ਪੈ ਜਾਵੇ ਕੁਛ ਨਾ ਕੁਛ। ਜੂਸ ਕਹਿੰਦੀ ਮੈਂ ਨਹੀਂ ਪੀਣਾ, ਜੂਸ ਵਾਲੀ ਉੱਧਰ ਦੁਕਾਨ ਖੁੱਲ੍ਹੀ ਸੀਗੀ, ਫਿਰ ਉੱਥੋਂ ਆਹ ਸੰਤਰੇ ਲੈ ਲਏ ਆ। ਹੁਣ ਵੇਖਦੇ ਹਾਂ ਪਪੀਤਾ ਕਿਤੇ ਨਾ ਕਿਤੇ ਲੈ ਲੈਂਦੇ ਹਾਂ ਤੇ ਫਿਰ ਰਸਤੇ 'ਚ ਡਾਕਟਰ ਨੂੰ ਵਿਖਾ ਦਿੰਦੇ ਹਾਂ। ਆਓ ਖਾ ਲਓ ਸੰਤਰੇ।
ਉੱਤੇ ਪਾਣੀ।
ਤੇ ਦਵਾਈ ਇਹਨੂੰ ਲਿਆਤੀ ਆ ਲਾਗੋ ਡਾਕਟਰ ਕੋਲ। ਲੈ ਵੀ ਗੁਰਦਾਸਪੁਰ ਰੋਡ ਜਿਹੜਾ ਨੀ ਬਹੁਤ ਵਧੀਆ ਬਣਾਤਾ ਵਾ, ਸੜਕ ਬਣ ਗਈ ਆ। ਇਹ 5 ਫੁੱਟ ਇਧਰੋਂ ਚੌੜਾ ਕੀਤਾ ਇਹਨਾਂ ਨੇ, 5 ਫੁੱਟ ਹੀ ਉੱਪਰਲੀ ਸਾਈਡ ਤੋਂ ਰੋਡ ਚੌੜਾ ਕੀਤਾ ਆ। ਬਹੁਤ ਵਧੀਆ ਬਣ ਗਿਆ ਰੋਡ ਤੇ ਫਸਟ ਕਲਾਸ ਹੁਣ। ਤੇ ਹੁਣ ਇਹਨਾਂ ਨੇ ਮੈਨੂੰ ਲੱਗਦਾ ਕਿ ਕੱਲ੍ਹ ਪਰਸੋਂ ਤੱਕ ਆ ਬਣਾਉਣ ਡਹਿ ਪੈਣੀਆਂ ਵਾ ਲਾਈਨਾਂ ਜਿਹੀਆਂ ਜਿਹੜੀਆਂ, ਹੋਰ ਦੋ ਚੌਂ ਦਿਨਾਂ ਤੱਕ, 10 ਦਿਨਾਂ ਤੱਕ ਬਣ ਜਾਣਗੀਆਂ। ਫਾਟਕ ਤੋਂ ਅਜੇ ਪਿੱਛੇ ਪਿੱਛੇ ਬਣ ਗਈ ਇੱਧਰਲੀ ਸਾਈਡ ਗੁਰਦਾਸਪੁਰ ਨੂੰ, ਤੇ ਉਧਰ ਅਜੇ ਗਾਂਹ ਬਣਨੀ, ਬੱਸ ਸਟੈਂਡ ਵੱਲ ਬਣਨੀ ਸਾਰੀ ਅਜੇ। ਉਹ ਜਦੋਂ ਟੋਟਲ ਬਣੂਗੀ ਨਾ ਸਾਰੀ, ਫੇਰ ਹੀ ਮੈਨੂੰ ਲੱਗਦਾ ਲਾਈਨਾਂ ਲੂਈਨਾਂ ਪਾਉਣਗੇ ਆਹ ਵਾਲੀਆਂ। ਇੱਥੇ ਰੋਹ ਪੀ ਲਈਏ, ਮੈਂ ਕਿਹਾ ਚੱਲ ਰੋਹ ਪੀ ਲੈਂਦੇ ਆ, ਚੰਗੀ ਆ। ਗਰਮੀਆਂ ਦੇ ਵਿੱਚ ਹੁਣ ਬਹੁਤੀ ਰੋਹ ਹੀ ਚੱਲਣੀ ਆ, ਕਿਉਂਕਿ ਇਹ ਠੀਕ ਹੁੰਦੀ ਹੈ ਸਿਹਤ ਲਈ, ਵੈਸੇ ਚੰਗੀ ਹੈ। ਤੇ ਜਾਂ ਫਿਰ ਬੰਦਾ ਕੀ ਕਰਦਾ, ਜੂਸ ਜਾਸ ਪੀ ਲੈਂਦਾ। ਥੋੜੀ ਲਾਗੇ ਕਰ ਲਈਏ ਗੱਡੀ ਮਾੜੀ ਜੀ। ਚੱਲ ਓਕੇ ਹੋ ਗਿਆ ਕੰਮ। ਅੱਜ ਫਿਰ ਸਾਰੇ ਜਣੇ ਰੋਹ ਪੀ ਲਓ।
ਡੈਡੀ ਜੋਗੀ ਮੈਂ ਕਿਹਾ ਪੈਕ ਕਰਵਾ ਲਈਏ ਵੀ, ਅੰਕਲ ਕਹਿੰਦੇ ਵੀ ਮੇਰੇ ਕੋਲ ਪੈਸੇ ਖੁੱਲੇ ਆ ਨਹੀਂ। ਮੈਂ ਫਿਰ ਇਦਾਂ ਕਰੋ ਵੀ 30 ਦੀ ਪੈਕ ਕਰ ਦਿਓ। ਗੱਲ 10 ਦਾ ਰੌਲਾ ਸੀ, ਜੇ ਮੈਂ ਤਾਂ ਫੇਰ ਕਰਵਾਉਣਾ ਵਾ 20 ਦੀ ਤੇ ਫੇਰ 10 ਦਾ ਰੌਲਾ ਪੈ ਜਾਂਦਾ। ਮੈਂ ਫਿਰ 30 ਦੀ ਪੈਕ ਕਰ ਦਿਓ। ਮਿਹਰਬਾਨੀ ਅੰਕਲ ਜੀ ਤੁਹਾਡੀ, thank you so much. ਇਹ ਮੈਂ ਕਿਹਾ ਦੋ ਗਲਾਸ ਵੀ ਲੈ ਜਾਈਏ ਬਸ। ਇਹ ਲਓ ਪੈਕ ਕਰਾ ਲਈ।